ਇੱਕ ਵਹਿਮ ਹੈ, ਲੋਕਾਂ ਨੂੰ ਲੱਗਦਾ ਵੀ ਅੱਜ ਯੂਨੀਵਰਸਿਟੀ ਸਾਡੇ ਹੱਥੋਂ ਗਈ ਆ। ਨਹੀਂ, ਕੇਂਦਰ ਨੇ ਜਦੋਂ ਸੰਤਾਲੀ ਚ ਯੂਨੀਵਰਸਿਟੀ ਐਕਟ ਬਣਿਆ ਨਾ, ਉਦੋਂ ਪੰਜਾਬ ਦੀ ਸੀ ਕਿਉਂਕਿ ਅਣਵੰਡਿਆ ਪੰਜਾਬ ਸੀ। ਉਹ ਤੋਂ ਬਾਅਦ ਹਿਮਾਚਲ, ਹਰਿਆਣਾ ਇਹਦੇ ਚੋਂ ਬਾਹਰ ਹੋਏ। ਸੱਤਰ ਦੇ ਵਿੱਚ ਮੈਨੂੰ ਲੱਗਦਾ ਹਿਮਾਚਲ ਬਾਹਰ ਹੋਇਆ, ਹਰਿਆਣਾ ਪਚੱਤਰ ਦੇ ਵਿੱਚ ਹਰਿਆਣਾ। ਉਹਨਾਂ ਨੇ ਆਪਦੀਆਂ ਯੂਨੀਵਰਸਿਟੀਆਂ ਬਣਾਈਆਂ, ਆਪਦੇ ਕਾਲਜ ਇੱਥੋਂ ਕੱਢ ਕੇ ਲੈ ਗਏ, ਆਪਦੀ ਫੰਡ ਦੇਣੇ ਬੰਦ ਕਰਤੇ। ਹੋਇਆ ਕਿ ਉਸ ਵੇਲੇ ਅਕਾਲੀ ਦਲ ਦੀ ਸਰਕਾਰ, ਉਹ ਜਦੋਂ ਬਾਹਰ ਨਿਕਲੇ ਨੇ, ਉਹਨਾਂ ਨੇ ਫੰਡ ਦੇਣੇ ਬੰਦ ਕੀਤੇ, ਆਪਦੇ ਕਾਲਜ ਲੈ ਗਏ। ਉਸ ਵੇਲੇ ਕੇਂਦਰ ਆਪਦਾ ਜਾ ਕੇ ਇਹ 'ਚ ਹਿੱਸਾ ਪਾ ਲੈਂਦੀ ਹੈ। ਅੱਜ ਸੱਠ ਚਾਲੀ ਦੀ ਰੇਸ਼ੋ ਦੇ ਵਿੱਚ ਇਹਨੂੰ ਇੰਟਰਸਟੇਟ ਬਾਡੀ ਬਣਾ ਕੇ ਰੱਖਤਾ। ਅੱਜ ਨਹੀਂ ਗਈ, ਛਿਆਹਠ ਦੇ ਰੀਆਰਗੇਨਾਈਜੇਸ਼ਨ ਐਕਟ ਦੇ ਨਾਲ ਇਹ ਚਲੀ ਗਈ ਸੀ ਯੂਨੀਵਰਸਿਟੀ। ਬਸ ਉਸ ਵੇਲੇ ਬੋਲਿਆ ਕੋਈ ਨਹੀਂ, ਸਰਕਾਰਾਂ ਨਿਕੰਮੀਆਂ ਸੀ, ਉਹਨਾਂ ਨੂੰ ਫਰਕ ਨਹੀਂ ਸੀ ਪੈਂਦਾ। ਉਹ ਤਾਂ ਪੰਜਾਬੀ ਯੂਨੀਵਰਸਿਟੀ ਨੂੰ ਫੰਡ ਨਹੀਂ ਦੇ ਰਹੇ, ਉਹਨਾਂ ਨੂੰ ਇਹ ਸੀ ਵੀ ਸਾਨੂੰ ਸਾਡੇ ਉੱਤੇ ਕੋਈ ਬੋਝ ਨਾ ਬਣੇ ਸਰਕਾਰੀ ਅਦਾਰਾ, ਇਸ ਕਰਕੇ ਇਸ ਯੂਨੀਵਰਸਿਟੀ ਦੇ ਸਰੋਕਾਰ ਉਹਨਾਂ ਨੇ ਕਦੇ ਵੀ ਨਹੀਂ ਰੱਖਿਆ। ਤਾਂ ਅੱਜ ਲੜਾਈ ਉੱਥੋਂ ਸ਼ੁਰੂ ਹੋਈ, ਇੱਥੇ ਪਹੁੰਚੀ ਆ ਲੜਾਈ ਵੀ ਜਿਹੜੀ ਕੇਂਦਰ ਦੀ ਇਹਦੇ ਵਿੱਚ ਹਮੇਸ਼ਾ ਤੋਂ ਲੱਤ ਰਹੀ ਹੈ। ਅੱਜ ਉਹ ਕੇਂਦਰ ਚਾਹੁੰਦਾ ਵੀ ਜਿਹੜਾ ਚਾਲੀ ਪਰਸੈਂਟ ਵੀ ਤੁਹਾਡਾ ਹਿੱਸਾ ਉਹ ਵੀ ਅਸੀਂ ਲੈ ਜਾਂਗੇ ਤੇ ਸਾਨੂੰ ਪੂਰਾ ਦਾ ਪੂਰਾ ਕੰਟਰੋਲ ਚਾਹੀਦਾ ਇਸ ਯੂਨੀਵਰਸਿਟੀ ਦੇ ਉੱਤੇ।
ਲੱਗਦਾ ਕਿ ਇੱਕ ਭਰਮ ਅੱਜ ਦੇ ਇਕੱਠ ਨੇ ਇੱਕ ਭਰਮ ਜਿਹੜਾ ਉਹ ਕੇਂਦਰ ਦਾ ਦੂਰ ਕੀਤਾ, ਕਿਉਂਕਿ ਪੰਜਾਬ ਦੀ ਤਸਵੀਰ ਨੂੰ ਜਾਂ ਸ਼ਾਇਦ ਅਜੇ ਪੰਜਾਬ ਦੀ ਤਸਵੀਰ ਤੇ ਪੰਜਾਬ ਦੇ ਖੂਨ ਤੇ ਕੇਂਦਰ ਨੂੰ ਕਿਤੇ ਨਾ ਕੋਈ ਕਿਤੇ ਨਾ ਕਿਤੇ ਕੋਈ ਸਵਾਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਉੱਠਿਆ, ਅੱਜ ਵੀ ਪੰਜਾਬ ਦੀ ਜਵਾਨੀ ਨੌਜਵਾਨੀ ਉੱਠੀ, ਸ਼ਾਇਦ ਜਿਹਦਾ ਯੂਨੀਵਰਸਿਟੀ ਨਾਲ ਸੰਬੰਧ ਵੀ ਨਹੀਂ ਹੋਣਾ ਸਿੱਧੇ ਤੌਰ ਤੇ, ਸਿੱਧੇ ਤੌਰ ਤੇ ਸਿੱਧੇ ਤੌਰ ਤੇ ਸੰਬੰਧ ਵੀ ਨਹੀਂ ਹੋਣਾ।
ਬਿਲਕੁਲ
ਤੇ ਦੇਖਿਆ ਸੀ ਬਜ਼ੁਰਗ ਮਾਮਾ ਬਜ਼ੁਰਗ ਆਏ ਹੋਏ ਸੀ, ਉਹ ਕਹਿੰਦੇ ਸੀ ਕਿ ਸਾਡੇ ਹੱਥੋਂ ਯੂਨੀਵਰਸਿਟੀ ਜਿਹੜੀ ਜਾ ਰਹੀ ਅਸੀਂ ਨਹੀਂ ਜਾਣ ਦੇਣੀ। ਲੱਗਦਾ ਕਿ ਇੱਕ ਭਰਮ ਭੁਲੇਖਾ ਸੀ ਕਿ ਯਾਰ ਯੂਨੀਵਰਸਿਟੀਆਂ ਦੇ ਲਈ ਕਿੱਥੇ ਪੰਜਾਬੀ ਉੱਠਦੇ ਨੇ, ਕਿੱਥੇ ਉੱਠਦੇ, ਉਹ ਭਰਮ ਵੀ ਅੱਜ ਕਿਤੇ ਨਾ ਕਿਤੇ ਦੂਰ ਕਰਤਾ ਇਸ ਇਕੱਠ ਨੇ ਕੇਂਦਰ ਦਾ।
ਬਿਲਕੁਲ, ਮੈਨੂੰ ਲੱਗਦਾ ਵੀ ਇਹ ਸੱਚੀ ਮੁੱਚੀ ਲੋਕਾਂ ਨੂੰ ਲੱਗਦਾ ਹੁੰਦਾ ਸੀ ਵੀ ਲੋਕ ਜਿਹੜੇ ਨੇ, ਬਹੁਤ ਸਾਰੇ ਲੋਕਾਂ ਦਾ ਇਹ ਵਹਿਮ ਹੈ ਵੀ ਲੋਕ ਆਪਦੇ ਨਿੱਜੀ ਮੰਗਾਂ ਮਸਲਿਆਂ ਨੂੰ ਲੈ ਕੇ ਬੋਲਦੇ ਨੇ, ਨਾ ਕਿ ਉਹ ਇਸ ਤਰ੍ਹਾਂ ਦੇ ਸਿੱਖਿਆ ਨੂੰ ਲੈ ਕੇ ਤਾਂ ਉਹ ਨਹੀਂ ਬੋਲਦੇ ਹੈਗੇ।
ਬਿਲਕੁਲ ਬਿਲਕੁਲ। ਹੂੰ
ਚਲੋ ਕਿਸਾਨੀ ਦੇ ਲਈ ਵੀ ਉਹਨਾਂ ਦਾ ਇਹ ਸੀਗਾ ਵੀ ਉਹ ਇੱਕ ਕਿਉਂਕਿ ਜ਼ਮੀਨਾਂ ਦਾ ਮਸਲਾ ਬਣ ਗਿਆ, ਕਿਉਂਕਿ ਮਸਲਾ ਉੱਥੇ ਇਹ ਬਣ ਗਿਆ ਸੀ ਵੀ ਅੱਜ ਪੀਡੀਐਸ ਸਿਸਟਮ ਖਤਮ ਹੋ ਰਿਹਾ ਹੈ, ਅੱਜ ਬਿਲਕੁਲ ਕੇਂਦਰ ਸਰਕਾਰ ਇਹੋ ਜਿਹੇ ਕਾਨੂੰਨ ਬਣਾਉਣ ਜਾ ਰਹੀ ਹੈ, ਉਹਦੇ ਲਈ ਵੀ ਇੱਕ ਲੰਬੀ ਲਾਮਬੰਦੀ, ਇੱਕ ਲੰਬੇ ਪ੍ਰਚਾਰ ਕਰਨਾ ਪਿਆ।
ਮਸਲਾ ਸੀ ਬਿਲਕੁਲ। ਹੂੰ ਬਿਲਕੁਲ।
ਇੱਥੇ ਵੀ ਕੀ ਹੋਇਆ, ਇੱਥੇ ਲੋਕਾਂ ਨੂੰ ਸਿਰਫ ਇੰਨੇ ਸੁਨੇਹੇ ਦੀ ਲੋੜ ਸੀ ਵੀ ਕੇਂਦਰ ਨੇ ਇੱਕ ਹੋਰ ਹੱਲਾ ਮਾਰਤਾ। ਮੈਨੂੰ ਲੱਗਦਾ ਵੀ ਇਹ ਜਾਗ ਉਹੀ ਹੈ ਪੁਰਾਣਾ ਜਿਹੜਾ ਲੱਗਿਆ ਹੋਇਆ, ਜਦੋਂ ਲੋਕ ਉਧਰ ਨੂੰ ਮੋਰਚੇ ਬੰਨ੍ਹ ਕੇ ਗਏ ਨੇ, ਉਸੇ ਤਰ੍ਹਾਂ ਦਾ ਜਾਗ ਹੈ ਜਿੱਧਰ ਲੱਗਿਆ ਹੋਇਆ।
ਹਾਂ। ਹੂੰ
ਲੋਕਾਂ ਨੂੰ ਇਹ ਗੱਲ ਪਤਾ ਹੈ ਵੀ ਅੱਜ ਕੇਂਦਰ ਜਿਹੜੀ ਹੈ ਉਹ ਸੂਬਿਆਂ ਦੇ ਸਾਰੇ ਹੱਕਾਂ ਤੇ ਡਾਕਾ ਮਾਰ ਰਹੀ ਹੈ, ਤੇ ਅੱਜ ਜੇ ਯੂਨੀਵਰਸਿਟੀ ਸਾਡੇ ਹੱਥੋਂ ਗਈ ਤਾਂ ਅਸੀਂ ਆਪਣੀ ਬਹੁਤ ਵੱਡੀ ਧਰੋਹਰ ਖਤਮ ਕਰ ਲਾਂਗੇ।
ਹੂੰ
ਪਹਿਲਾਂ ਵਾਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਉਸ ਵੇਲੇ, ਜਦੋਂ ਇੱਥੋਂ ਚੰਡੀਗੜ੍ਹ ਦੇ ਵਿੱਚੋਂ ਤੁਸੀਂ ਮਤਲਬ ਜਦੋਂ ਪਿੰਡ ਉਜਾੜ ਕੇ ਜਿਹੜੇ ਪੁਆਧ ਦੇ ਚੰਡੀਗੜ੍ਹ ਵਸਾਇਆ ਗਿਆ, ਤੇ ਉਹ ਤੋਂ ਬਾਅਦ ਇੱਥੋਂ ਪੰਜਾਬੀ ਬੋਲ ਚੰਡੀਗੜ੍ਹ ਦੇ ਵਿੱਚੋਂ ਆਪਦੇ ਦਫ਼ਤਰ ਚੱਕ ਕੇ ਲੈ ਗਏ, ਜਦੋਂ ਬੀਬੀਐਮਬੀ ਦੇ ਵਿੱਚ ਹਿੱਸੇਦਾਰੀ ਬਣ ਗਈ, ਜਦੋਂ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੀ ਜਿੱਥੇ ਦਾਅਵੇਦਾਰੀ ਬਣਦੀ ਸੀ ਇੱਥੇ, ਉਹ ਸਾਰੀਆਂ ਚੀਜ਼ਾਂ ਖਤਮ ਹੋਈਆਂ। ਇੱਕੋ ਇੱਕ ਕੜੀ ਕਿਹੜੀ ਬਚੀ ਆ? ਪੰਜਾਬ ਯੂਨੀਵਰਸਿਟੀ, ਜਿਹਦੇ ਵਿੱਚ ਸਾਡਾ ਇੱਕ ਬਹੁਤ ਨਿਗੂਣਾ ਸ਼ੇਅਰ ਹੈ, ਤੇ ਉਸ ਨੂੰ ਲੈ ਕੇ ਵੀ ਸੀਰੀਅਸ ਨਹੀਂ, ਨਾ ਤਾਂ ਅਕਾਲੀ ਦਲ, ਨਾ ਕਾਂਗਰਸ ਤੇ ਨਾ ਹੀ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ ਇਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਵੀ ਨਹੀਂ ਹੁੰਦੇ।
ਹੂੰ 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 ਹੂੰ
ਤੇ ਇੱਥੇ ਹੁੰਦਾ ਕੀ ਆ, ਸ਼ਾਮਲ ਕੌਣ ਹੁੰਦਾ?
ਹੂੰ
ਜਿਨ੍ਹਾਂ ਨੂੰ ਇਹ ਯੂਨੀਵਰਸਿਟੀ ਤੇ ਜਿਨ੍ਹਾਂ ਨੇ ਹੱਕ ਲੈਣਾ ਹੈ। ਇੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਡੀਨ ਵਿਦਿਆਰਥੀ ਭਲਾਈ ਆਪਦਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਰਾਜਕੁਮਾਰ ਨੇ, ਜਿਹੜਾ ਇਹ ਤੋਂ ਪੁਰਾਣਾ ਸੰਘੀ ਵੀਸੀ ਸੀਗਾ, ਤੇ ਉਸ ਤੋਂ ਬਾਅਦ ਵਿਦਿਆਰਥੀਆਂ ਨੇ ਉੱਥੇ ਮਤਲਬ ਸੈਨੇਟ ਨੇ ਕਿਹਾ ਵੀ ਨਹੀਂ, ਪਹਿਲਾਂ ਵਾਲਾ ਚਾਲੂ ਰਹੂਗਾ, ਤੁਹਾਡਾ ਨਵਾਂ ਨਹੀਂ ਲਾਇਆ ਜਾਊਗਾ। ਉਹ ਚੱਲਦੀ ਮੀਟਿੰਗ ਦੇ ਵਿੱਚੋਂ ਭੰਗ ਕਰਕੇ ਉੱਠ ਖੜਿਆ ਸੀ ਤੇ ਉਹਨਾਂ ਦਾ ਮੰਤਰੀ ਸੋਮ ਪ੍ਰਕਾਸ਼ ਬਾਹਰ ਆ ਕੇ ਇਹ ਬਿਆਨ ਦਿੰਦਾ ਵੀ ਜੇ ਅਸੀਂ ਤਿੰਨ ਸੌ ਸੱਤਰ ਹਟਾ ਸਕਦੇ ਹਾਂ, ਅਸੀਂ ਤੁਹਾਡੀ ਸੈਨੇਟ ਵੀ ਭੰਗ ਕਰ ਸਕਦੇ ਹਾਂ। ਦੋ ਹਜ਼ਾਰ ਉੱਨੀ ਦਾ ਬਿਆਨ ਹੈ ਤੇ ਤੁਸੀਂ ਦੇਖੋ ਅਸੀਂ ਪੱਚੀ 'ਚ ਖੜੇ ਹਾਂ, ਉਹ ਲਾਗੂ ਕਰ ਰਹੇ ਨੇ। ਉਹ ਆਪਦੀਆਂ ਪਾਲਿਸੀਆਂ ਨੂੰ ਲਾਗੂ ਕਰਨ ਦੇ ਲਈ ਪੱਬਾਂ ਭਾਰ ਨੇ। ਅੱਜ ਉਹਨਾਂ ਦੇ ਰਾਹ ਦੇ ਵਿੱਚ ਜੇ ਕੋਈ ਰੋੜਾ ਬਣਦਾ, ਉਹ ਕੋਈ ਸੂਬੇ ਦੀਆਂ ਕੋਈ ਆਪੋਜ਼ਿਟ ਪਾਰਟੀਆਂ ਕੋਈ ਨਹੀਂ ਹੋਰ ਹੈਗਾ, ਸਿਆਸੀ ਪਾਰਟੀਆਂ। ਅੱਜ ਉਹ ਸਿਰਫ ਲੋਕਾਂ ਦਾ ਇਕੱਠ ਹੈ ਤੇ ਉਹਨਾਂ ਲੋਕਾਂ ਦੇ ਇਕੱਠ ਦੇ ਨਾਲ ਨੇ ਹੀ ਇਹਨਾਂ ਨੂੰ ਇਸ ਯੂਨੀਵਰਸਿਟੀ ਨੂੰ ਬਚਾਉਣਾ ਹੈ। ਮੈਂ ਸਲਾਮ ਕਰਦੀ ਹਾਂ ਉਹਨਾਂ ਸਾਰੇ ਲੋਕਾਂ ਨੂੰ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਕੱਲ ਰਾਤ ਦੀਆਂ ਤੁਰੀਆਂ, ਜਿਹੜੀਆਂ ਨੂਰਪੁਰ ਬੇਦੀ ਤੇ ਹੋਰ ਪਤਾ ਨਹੀਂ ਕਿਹੜੇ ਇਲਾਕਿਆਂ ਤੋਂ ਬੀਬੀਆਂ ਲੰਗਰ ਲੈ ਕੇ ਪਹੁੰਚੇ ਨੇ, ਅੱਡ ਅੱਡ ਥਾਵਾਂ ਤੋਂ। ਕੱਲ ਰਾਤ ਪਰਸੋਂ ਦੇ ਇੱਥੇ ਲਗਾਤਾਰ ਹੀ ਜਿਸ ਤਰ੍ਹਾਂ ਦਾ ਲੋਕਾਂ ਦਾ ਆਉਣ ਜਾਣ ਹੋ ਰਿਹਾ ਵਾ ਤੇ ਸੋਸ਼ਲ ਮੀਡੀਆ ਦੀ ਪਾਵਰ ਐਡੀ ਵੱਡੀ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਇਹ ਮੋਰਚਾ ਐਡਾ ਵੱਡਾ ਹੋ ਗਿਆ ਵੀ ਇੱਥੇ ਸਿਆਸੀ ਲੀਡਰਾਂ ਨੂੰ ਪਹੁੰਚ ਕੇ ਆ ਕੇ ਬਿਆਨ ਦੇਣੇ ਪੈ ਰਹੇ ਆ, ਜਿਹੜੇ ਮਜਬੂਰੀ ਬਣ ਚੁੱਕੀ ਹੈ।
ਮਜਬੂਰੀ ਬਣ ਗਈ ਹੁਣ।
ਅੱਜ ਮੋਰਚੇ ਨੂੰ ਉਹਨਾਂ ਦੀ ਲੋੜ ਨਹੀਂ, ਉਹਨਾਂ ਨੂੰ ਮੋਰਚੇ ਦੀ ਲੋੜ ਹੈ। ਤੇ ਉੱਥੇ ਸਾਡਾ ਭਗਵੰਤ ਮਾਨ ਅੱਜ ਵੀ ਤਰਨ ਤਾਰਨ ਦੇ ਵਿੱਚ ਖੜਾ ਚੁਟਕਲੇ ਦੇ ਕਰ ਰਿਹਾ ਵਾ ਤੇ ਸਿਰਫ ਤੇ ਸਿਰਫ ਇੱਥੇ ਆ ਕੇ ਇੱਕ ਪ੍ਰੈਸ ਬਿਆਨ ਜਾਰੀ ਕਰਤਾ ਵੀ ਹਾਂ ਅਸੀਂ ਯੂਨੀਵਰਸਿਟੀ ਬਚਾਵਾਂਗੇ। ਕਿਵੇਂ ਬਚਾਓਗੇ? ਕਹਿੰਦੇ ਕੋਰਟ ਦੇ ਵਿੱਚ ਜਾ ਕੇ ਕੇਸ ਕਰਾਂਗੇ। ਅਸੀਂ ਵਕੀਲ ਹਾਂ, ਕੋਰਟ 'ਚ ਕੇਸ ਅਸੀਂ ਸਾਂਭ ਲਾਂਗੇ। ਤੁਸੀਂ ਮੁੱਖ ਮੰਤਰੀ ਹੋ, ਤੁਹਾਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਹੈੱਡ ਹੋ ਵਿਧਾਨ ਸਭਾ ਦਾ, ਤੁਸੀਂ ਆਪਦਾ ਉੱਥੇ ਜਾ ਕੇ ਬਿੱਲ ਪੇਸ਼ ਕਰੋ ਵੀ ਅਸੀਂ ਇਹਨੂੰ ਆਪਦੀ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ, ਅਸੀਂ ਇਹਨੂੰ ਸਾਰਾ ਫੰਡ ਜਾਰੀ ਕਰਾਂਗੇ। ਜਦੋਂ ਸਿੱਖਿਆ ਨੂੰ ਲੈ ਕੇ ਸੀਰੀਅਸ ਹੀ ਨਹੀਂ ਹੈਗੇ, ਫਿਰ ਕਰਨਾ ਵੀ ਕੀ ਹੈ ਇਹਨਾਂ ਨੇ?
ਸਿੱਖਿਆ ਨੂੰ ਲੈ ਕੇ ਤੁਸੀਂ ਇਹ ਗੱਲ ਕਹੀ ਸੀਰੀਅਸ। ਅੱਜ ਵੀ ਜਦੋਂ ਸਵੇਰ ਦੀਆਂ ਰੋਕਾਂ ਸੀ, ਮਤਲਬ ਲੋਕਾਂ ਨੂੰ ਜੇ ਚਾਰ ਬੰਦੇ ਵੀ ਇਕੱਠੇ ਹੁੰਦੇ ਸੀ, ਪੁਲਿਸ ਗੱਡੀ ਭਰ ਕੇ ਆਉਂਦੀ ਸੀ, ਚੰਡੀਗੜ੍ਹ ਪੁਲਿਸ ਉਹ ਲੈ ਜਾਂਦੀ ਸੀ।
ਹੂੰ ਲੈ ਜਾਂਦੀ ਸੀ ਬਿਲਕੁਲ।
ਕੀ ਇੱਥੇ ਇਹ ਇਕੱਲੀਆਂ ਮਤਲਬ ਜਿਹੜੀ ਸਰਕਾਰ ਹੁੰਦੀ ਹੈ ਜਾਂ ਪੋਲੀਟੀਕਲ ਪਾਰਟੀਆਂ ਹੁੰਦੀਆਂ, ਜਿਹਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨੇ ਪੋਲੀਟੀਕਲ ਲੜਾਈ ਵੀ ਲੜਨੀ ਹੁੰਦੀ ਹੈ। ਕੀ ਲੱਗਦਾ ਨਹੀਂ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਮੂਹਰੇ ਹੋ ਕੇ ਇਸ ਲੜਾਈ ਨੂੰ ਅਗਵਾਈ ਕਰਕੇ ਲੜਨਾ ਚਾਹੀਦਾ ਸੀ, ਜਿੱਥੇ ਕਿ ਲਗਾਤਾਰ ਬਾਰਡਰਾਂ ਤੇ ਵੀ ਸਾਨੂੰ ਰੋਕਿਆ ਗਿਆ, ਸਾਡਾ ਸਾਡੀ ਰਾਜਧਾਨੀ ਸਾਨੂੰ ਵੜਨ ਤੋਂ ਰੋਕਿਆ ਗਿਆ, ਉੱਥੇ ਪੰਜਾਬ ਸਰਕਾਰ ਦੇ ਰੋਲ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਪੰਜਾਬ ਸਰਕਾਰ ਦਾ ਸਭ ਤੋਂ ਘਟੀਆ ਰੋਲ ਰਿਹਾ।
ਹੂੰ
ਜੇ ਤੁਸੀਂ ਆ ਕੇ ਤੁਹਾਡੇ ਲੀਡਰ ਆ ਕੇ ਇੱਥੇ ਬਿਆਨ ਦਿੰਦੇ ਨੇ, ਜੇ ਤੁਸੀਂ ਖੜ ਕੇ ਇਹ ਬਿਆਨ ਦੇ ਰਹੇ ਹੋ ਵੀ ਅਸੀਂ ਤੁਹਾਡੀ ਲੜਾਈ ਦੇ ਵਿੱਚ ਤੁਹਾਡੇ ਨਾਲ ਆ, ਤਾਂ ਨਾਲ ਸ਼ੋਅ ਵੀ ਕਰੋ ਨਾ। ਜਦੋਂ ਇਹ ਗੱਲ ਆਉਂਦੀ ਹੈ ਵੀ ਤੁਸੀਂ ਇੱਕ ਪਾਸੇ ਬਿਆਨ ਦੇ ਰਹੇ ਹੋ ਤੇ ਦੂਜੇ ਪਾਸੇ ਤੁਹਾਡੇ ਕਿਰਦਾਰ ਜਮਾ ਉਹ ਤੋਂ ਉਲਟ ਹੈ। ਕਰ ਕੀ ਰਹੇ ਹੋ ਤੁਸੀਂ? ਖਰੜ ਦਾ ਫਲਾਈਓਵਰ ਬੰਦ ਕਰਤਾ ਤੁਸੀਂ, ਛੇ ਫੇਜ਼ ਦੇ ਕੋਲੇ ਲਾਈਟਾਂ ਬੰਦ ਕਰਤੀਆਂ, ਉਹ ਤੋਂ ਬਿਨਾਂ ਅੰਬ ਸਾਹਿਬ ਵਾਲੇ ਪਾਸੇ ਜਿੰਨੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਉਹਨਾਂ ਨੂੰ ਰੋਕਤਾ। ਉੱਥੇ ਸਾਰੇ ਪਾਸਿਓਂ ਤਾਂ ਇੱਧਰ ਸਾਰੰਗਪੁਰਾ ਵਾਲੇ ਪਾਸੇ ਬੈਰੀਕੇਡਿੰਗ ਕਰਤੀ। ਜਦੋਂ ਸਾਰੇ ਪਾਸਿਓਂ ਤੁਸੀਂ ਆਪਦੀ ਪੰਜਾਬ ਦੀ ਪੁਲਿਸ ਲਾ ਕੇ ਉਹਨਾਂ ਨੂੰ ਇੰਸਟਰਕਸ਼ਨਸ ਦੇਤੀਆਂ ਵੀ ਇਹਨਾਂ ਨੂੰ ਰੋਕੋ, ਤੇ ਇੱਥੇ ਅੰਦਰ ਚੰਡੀਗੜ੍ਹ ਪੁਲਿਸ ਨੇ ਉਹੀ ਕੁਝ ਕੀਤਾ ਹੋਇਆ, ਤਾਂ ਤੁਸੀਂ ਕਿਹੜੇ ਪਾਸਿਓਂ ਨਾਲ ਹੋ? ਇਸ ਤਰ੍ਹਾਂ ਦੇ ਨਾਲ ਨਹੀਂ ਹੁੰਦਾ ਹੈਗਾ। ਹੁੰਦਾ ਕਿਵੇਂ ਆ? ਤੁਸੀਂ ਸਿਰਫ ਬਿਆਨਬਾਜ਼ੀ ਕਰਕੇ ਮੀਡੀਆ ਦੇ ਵਿੱਚ ਲੋਕਾਂ ਨੂੰ ਚੁੱਪ ਕਰਾਉਣਾ ਹੈ, ਹੋਰ ਕੁਝ ਨਹੀਂ ਹੈਗਾ।
ਅੱਜ ਤੁਹਾਡੇ ਲਈ ਇਹ ਸਵਾਲ ਬਣ ਚੁੱਕਿਆ ਵੀ ਤੁਹਾਨੂੰ ਇਸ ਮਸਲੇ ਦੇ ਉੱਤੇ ਬੋਲਣਾ ਪੈ ਰਿਹਾ, ਨਹੀਂ ਤੁਹਾਡੀ ਕੋਈ ਮਨਸ਼ਾ ਨਹੀਂ ਅੱਜ ਇਸ ਯੂਨੀਵਰਸਿਟੀ ਨੂੰ ਆਪਣੇ ਕੰਟਰੋਲ ਦੇ ਵਿੱਚ ਲੈਣਾ। ਅੱਜ ਜੇ ਇਹਨੂੰ ਪੰਜਾਬ ਦੀ ਯੂਨੀਵਰਸਿਟੀ ਕੋਈ ਬਣਾ ਸਕਦਾ, ਉਹ ਇੱਥੋਂ ਦੇ ਲੋਕ ਬਣਾ ਸਕਦੇ ਆ। ਸਰਕਾਰਾਂ ਸਾਰੀਆਂ ਨਿਕੰਮੀਆਂ ਨੇ, ਸਭ ਨੇ ਸਿਰਫ ਲੋਕਾਂ ਨੂੰ ਵਰਤਿਆ ਤੇ ਉਹ ਸਿਰਫ ਆਉਣ ਵਾਲੀਆਂ ਆਪਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਆਪਦੀਆਂ ਤਿਆਰੀਆਂ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕੱਲ੍ਹ ਨੂੰ ਪਿੰਡਾਂ 'ਚ ਜਾਣਗੇ ਲੋਕ ਇਹਦਾ ਸਵਾਲ ਪੁੱਛਣਗੇ। ਉਹ ਹੜ੍ਹ ਵਾਲੇ ਮੁੱਦੇ ਨੂੰ ਹਜੇ ਪਿੱਛੇ ਛੱਡ ਕੇ ਉੱਥੇ ਲੋਕਾਂ ਲਈ ਕੁਝ ਨਹੀਂ ਕੀਤਾ ਤੇ ਉੱਥੇ ਉਹਨਾਂ ਦਾ ਕੇਜਰੀਵਾਲ ਦੂਜੇ ਸੂਬਿਆਂ 'ਚ ਜਾ ਕੇ ਬਿਆਨ ਦੇ ਰਿਹਾ, ਕਹਿੰਦਾ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਇੱਕ ਮਹੀਨੇ ਦੇ ਅੰਦਰ ਅੰਦਰ ਭਗਵੰਤ ਮਾਨ ਸਰਕਾਰ ਨੇ ਸਾਰਿਆਂ ਨੂੰ ਦਿੱਤਾ। ਮੈਨੂੰ ਦੱਸੋ ਕੀ ਹੋ ਰਿਹਾ? ਇਹ ਸਰਕਾਰ ਸਿਰਫ ਇੱਥੋਂ ਤੱਕ ਮਸ਼ਹੂਰੀਆਂ ਕਰਨ ਜੋਗੀ ਹੈ ਵੀ ਕਹਿੰਦੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ, ਪੰਜਾਬ 'ਚ ਬਾਰਾਂ ਹਜ਼ਾਰ ਕੁਛ ਪਿੰਡ ਹੈ, ਕਹਿੰਦੇ ਤਿੰਨ ਹਜ਼ਾਰ ਪਿੰਡਾਂ ਦੇ ਵਿੱਚ ਅਸੀਂ ਵਰਲਡ ਕਲਾਸ ਖੇਡ ਗਰਾਊਂਡ ਬਣਾਤੇ। ਮੇਰੇ ਤਾਂ ਆਸ-ਪਾਸ ਜਿੰਨੇ ਪਿੰਡ ਨੇ, ਮੈਂ ਕਿ ਕਈ ਦਰਜਨ ਪਿੰਡ ਨੇ, ਉਹਨਾਂ ਦੇ ਵਿੱਚੋਂ ਤਾਂ ਕਿਸੇ ਦੇ ਵਿੱਚ ਵੀ ਇੱਕ ਦੇ ਵਿੱਚ ਵੀ ਵਰਲਡ ਕਲਾਸ ਖੇਡ ਗਰਾਊਂਡ ਨਹੀਂ। ਖੇਡ ਗਰਾਊਂਡ ਵਰਲਡ ਕਲਾਸ ਛੱਡੋ, ਨਾਰਮਲ ਖੇਡ ਗਰਾਊਂਡ ਨਹੀਂ, ਸਕੂਲਾਂ ਦੇ ਖੇਡ ਗਰਾਊਂਡਾਂ ਦੇ ਵਿੱਚ ਵਿਦਿਆਰਥੀ ਖੇਡ ਰਹੇ ਨੇ। ਜੇ ਇਹ ਸਾਰਾ ਕੁਝ ਹੁੰਦਾ ਤਾਂ ਅੱਜ ਸਾਡੇ ਨੈਸ਼ਨਲ ਮੈਡਲਿਸਟ ਜਿਹੜੇ ਪਲੇਅਰਸ ਨੇ ਉਹਨਾਂ ਨੂੰ ਇੱਥੇ ਢਾਬਿਆਂ ਤੇ ਕੰਮ ਨਾ ਕਰਨਾ ਪੈਂਦਾ।
ਅੱਛਾ, ਕਿਵੇਂ ਦੇਖਦੇ ਹੋ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਇਹ ਮੁੱਖ ਮੰਤਰੀ ਸਾਹਿਬ ਦਾ ਇਸ ਮਸਲੇ ਤੇ ਖੁਦ ਦਾ ਨਾਂ ਆਉਣਾ, ਕਿਉਂਕਿ ਜੇਕਰ ਘੁਟਾਲੇ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਚੁੱਕਿਆ ਜਾਂਦਾ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਖੁਦ ਜਾਂਦੇ ਨੇ ਤੇ ਸੜਕਾਂ ਤੇ ਜਾ ਕੇ ਜਿਹੜਾ ਹੈਗਾ ਉਹ ਬੈਠ ਜਾਂਦੇ ਨੇ, ਹੱਥਾਂ ਦੇ ਵਿੱਚ ਤਖਤੀਆਂ ਹੁੰਦੀਆਂ ਨੇ। ਹੁਣ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਤਰਨਤਾਰਨ ਦੀ ਦੂਰੀ ਵੀ ਕੋਈ ਇੱਥੋਂ ਬਹੁਤੀ ਜ਼ਿਆਦਾ ਨਹੀਂ ਹੈਗੀ, ਮਤਲਬ ਇਹ ਮਸਲਾ ਹਾਲੇ ਮੁੱਖ ਮੰਤਰੀ ਸਾਹਿਬ ਦੇ ਲੈਵਲ ਦਾ ਹੀ ਨਹੀਂ ਹੈਗਾ ਜੋ ਮੁੱਖ ਮੰਤਰੀ ਸਾਹਿਬ ਖੁਦ ਨਹੀਂ ਆਏ, ਜਾਂ ਫਿਰ ਕਾਰਨ ਕੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਜਾਂ ਫਿਰ ਆਉਣਾ ਜਾਇਜ਼ ਹੀ ਨਹੀਂ ਸਮਝਿਆ ਕਿ ਨਹੀਂ ਮੈਂ ਉੱਥੇ ਕੀ ਜਾ ਕੇ ਕਰਨਾ ਕੀ ਹੈ?
ਮੈਨੂੰ ਲੱਗਦਾ ਵੀ ਦੋ ਚੀਜ਼ਾਂ ਨੇ। ਇੱਕ ਤਾਂ ਸੱਚਮੁੱਚ ਤੁਹਾਡੀ ਗੱਲ ਸਹੀ ਹੈ ਵੀ ਉਹ ਸਿਰਫ ਤੇ ਸਿਰਫ ਅੱਜ ਖਾਨਾ ਪੂਰਤੀ ਕਰ ਰਹੇ ਨੇ ਤੇ ਖਾਨਾ ਪੂਰਤੀ ਕਰਨ ਲਈ ਉਹਨਾਂ ਦੇ ਬਾਨਵੇਂ ਬੰਦੇ ਛੱਡੇ ਹੋਏ ਨੇ, ਉਹ ਕਰ ਸਕਦੇ ਨੇ ਚੰਗੀ ਤਰ੍ਹਾਂ ਨਾਲ ਖਾਨਾ ਪੂਰਤੀ। ਦੂਸਰੀ ਗੱਲ, ਉਹ ਇੱਥੇ ਆਉਣਗੇ, ਉਹਨਾਂ ਨੂੰ ਸਵਾਲ ਬਹੁਤ ਠੋਸ ਪੁੱਛੇ ਜਾਣਗੇ ਤੇ ਜਿਹੜੇ ਸਵਾਲਾਂ ਦਾ ਉਹਨਾਂ ਕੋਲ ਜਵਾਬ ਹੋਊਗਾ ਵੀ ਨਹੀਂ, ਇਸ ਕਰਕੇ ਇਹ ਵੀ ਚੀਜ਼ ਤੋਂ ਡਰਦੇ ਨੇ। ਤੀਜਾ, ਅੱਜ ਉਹਨਾਂ ਲਈ ਸਵਾਲ ਜਿਹੜਾ ਵੱਡਾ ਹੈ, ਉਹ ਇੱਥੇ ਆਉਣਾ ਸਿਰਫ ਇੰਨਾ ਕਹਿ ਵੀ ਅਸੀਂ ਲੋਕਾਂ 'ਚ ਮੂੰਹ ਦਿਖਾਉਣ ਜੋਗੇ ਹੋਈਏ ਵੀ ਅਸੀਂ ਕੁਝ ਕਰ ਰਹੇ ਹਾਂ, ਸਿਰਫ ਦਿਖਾਉਣਾ, ਸਿਰਫ ਮਸ਼ਹੂਰੀਆਂ ਦੇ ਵਿੱਚ ਬਿਆਨਬਾਜ਼ੀਆਂ ਕਰਨਾ, ਉਹਨਾਂ ਲਈ ਮਸਲੇ ਦੀ ਗੰਭੀਰਤਾ ਸਮਝ ਕੇ ਇਹਦੇ ਉੱਤੇ ਕੁਝ ਕਰਨਾ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਨਹੀਂ ਤਾਂ ਉਹਨਾਂ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਲਿਆ ਹੁੰਦਾ। ਅਸੀਂ ਨਹੀਂ ਕਹਿੰਦੇ ਉਹ ਮੋਰਚੇ ਦੇ ਵਿੱਚ, ਅਸੀਂ ਚਾਹੁੰਦੇ ਹਾਂ ਵੀ ਉਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਣ ਜਿਹਦੇ ਲਈ ਉਹਨਾਂ ਨੂੰ ਚੁਣ ਕੇ ਲੋਕਾਂ ਨੇ ਭੇਜਿਆ। ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਹੋ ਤਾਂ ਪਹੁੰਚੋ ਵਿਧਾਨ ਸਭਾ ਦੇ ਵਿੱਚ, ਉੱਥੇ ਬਾਨਵੇਂ ਨੇ ਤੁਹਾਡੇ ਕੋਲੇ, ਵੋਟਾਂ ਪਾਓ ਤੇ ਬਿੱਲ ਪੇਸ਼ ਕਰੋ ਵੀ ਅੱਜ ਇੱਥੇ ਯੂਨੀਵਰਸਿਟੀ ਨੂੰ ਅਸੀਂ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ। ਅਗਲੀਆਂ ਲੜਾਈਆਂ ਫੇਰ ਦੇਖਾਂਗੇ, ਫੇਰ ਲੜਾਈਆਂ ਕਿਵੇਂ ਲੜੀਆਂ ਜਾਣਗੀਆਂ, ਪਰ ਘੱਟੋ ਘੱਟ ਤੁਸੀਂ ਉਹ ਤਾਂ ਕਰੋ ਜੋ ਕੋਈ ਵੀ ਨਹੀਂ ਕਰ ਸਕਿਆ ਅੱਜ ਤੱਕ। ਤੇ ਤੁਸੀਂ ਤੇ ਇਹਦੇ ਤੋਂ ਕਲੀਅਰ ਹੈ ਬਿਲਕੁਲ ਵੀ ਉਹਨਾਂ ਲਈ ਅੱਜ ਬਾਈ ਇਲੈਕਸ਼ਨ ਪਿਆਰੀਆਂ ਨੇ। ਹੁਣ ਇਹੀ ਜਿਹੜੇ ਮੰਤਰੀ ਅੱਜ ਇੱਥੇ ਪਹੁੰਚ ਰਹੇ ਨੇ, ਜਦੋਂ ਵਿਦਿਆਰਥੀ ਚੋਣਾਂ ਹੋਈਆਂ ਸੀ, ਪਹਿਲੀ ਵਾਰ ਸੀ ਵਾਈ ਐਸ ਐਸ ਖੜੀ ਹੋਈ ਅੱਜ ਤੋਂ ਤਿੰਨ ਸਾਲ ਪਹਿਲਾਂ, ਉਸ ਵੇਲੇ ਇਹਨਾਂ ਦੇ ਬਹੁਤੇ ਮੰਤਰੀ ਜਿਹੜੇ ਦੋ ਤੋਂ ਤਿੰਨ ਦਰਜਨ ਮੰਤਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਸੀ, ਪਿੰਡਾਂ ਦੇ ਵਿੱਚੋਂ ਲਿਸਟਾਂ ਦਿੱਤੀਆਂ ਗਈਆਂ ਵੀ ਤੁਸੀਂ ਆਹ ਆਹ ਵਿਦਿਆਰਥੀ ਨੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਪਿੰਡਾਂ ਦੇ ਜਿਹੜੇ ਇਹਨਾਂ ਦੇ ਪ੍ਰਧਾਨ ਲਾਏ ਹੋਏ ਨੇ, ਸਰਪੰਚ ਨੇ, ਉਹਨਾਂ ਤੋਂ ਫੋਨ ਕਰਾਏ ਗਏ ਵੀ ਤੁਸੀਂ ਯੂਨੀਵਰਸਿਟੀ ਪੜ੍ਹਦੇ ਹੋ, ਤੁਸੀਂ ਸਾਡੇ ਬੰਦਿਆਂ ਨੂੰ ਵੋਟ ਪਾ ਕੇ ਆਉਣੀ ਆ। ਜਦੋਂ ਤੁਸੀਂ ਚੋਣਾਂ ਦੀ ਗੱਲ ਆਉਂਦੀ ਹੈ, ਜਦੋਂ ਆਪਦੀ ਚੌਧਰ ਦਿਖਾਉਣ ਦੀ ਗੱਲ ਕਰਨੀ ਹੈ, ਜਦੋਂ ਇਸ ਯੂਨੀਵਰਸਿਟੀ ਨੂੰ ਐਮਪੀ ਐਮਐਲਏ ਦਾ ਅਖਾੜਾ ਬਣਾਉਣਾ ਹੈ, ਜਦੋਂ ਇੱਥੇ ਕਰੋੜਾਂ ਰੁਪਈਆ ਫੂਕ ਕੇ ਲੋਕਾਂ ਵਿਦਿਆਰਥੀਆਂ ਦੇ ਵਿੱਚ ਚੰਗੀ ਰਾਜਨੀਤੀ ਦੀ ਥਾਂ ਤੇ ਇੱਕ ਘਟੀਆ ਪੋਲਿਟਿਕਸ ਲੈ ਕੇ ਜਾਣੀ ਆ, ਉਦੋਂ ਤੁਸੀਂ ਬਹੁਤ ਐਕਟਿਵ ਹੋ ਜਾਂਦੇ ਹੋ, ਉਦੋਂ ਬਹੁਤ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਨੇ, ਪਰ ਜਦੋਂ ਯੂਨੀਵਰਸਿਟੀ ਬਚਾਉਣ ਦੀ ਗੱਲ ਆਉਂਦੀ ਹੈ, ਯੂਨੀਵਰਸਿਟੀ ਦੇ ਉੱਤੇ ਦਾਅਵੇਦਾਰੀ ਦੀ ਗੱਲ ਆਉਂਦੀ ਹੈ, ਉਦੋਂ ਤੁਸੀਂ ਚੁੱਪ ਕਰਕੇ ਕਿਸੇ ਹੋਰ ਪਾਸੇ ਕਿਸੇ ਹੋਰ ਮੋਰਚੇ ਦੇ ਉੱਤੇ ਬੈਠੇ ਹੋ ਤੇ ਬਸ ਸਿਰਫ ਇੱਕ ਪ੍ਰੈਸ ਬਿਆਨ ਤੁਹਾਡੇ ਲਈ ਕਾਫੀ ਹੈ। ਤੇ ਮੈਨੂੰ ਲੱਗਦਾ ਵੀ ਅੱਜ ਉਸੇ ਹੁਣ ਜਿਹੜਾ ਮੋਰਚਾ ਹੈ, ਇਹ ਤੋਂ ਬਾਅਦ ਜੋ ਅੱਜ ਉਹਨਾਂ ਨੇ ਜੋ ਕੁਝ ਕੀਤਾ ਹੈ, ਇਹ ਮੋਰਚਾ ਦੂਜਾ ਜਿਹੜਾ ਵਾ ਉਹ ਪੰਜਾਬ ਸਰਕਾਰ ਵੱਲ ਨੂੰ ਵੀ ਲੱਗਣਾ ਚਾਹੀਦਾ ਹੈ।
ਆਖਰੀ ਸਵਾਲ ਹੈ, ਲੱਗਦਾ ਹੁਣ ਕੇਂਦਰ ਨੂੰ ਮਜਬੂਰ ਹੋਣਾ ਪਊ ਕੋਈ ਨਾ ਕੋਈ ਸੋਚਣ ਦੇ ਲਈ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰੀ ਭਰਮ ਭੁਲੇਖਾ ਹੋ ਸਕਦਾ ਹੈ ਪਰ ਉਹ ਨਿਕਲ ਗਿਆ ਹੋਣਾ, ਲੱਗਦਾ ਹੁਣ ਸੋਚਣ ਦੇ ਲਈ ਮਜਬੂਰ ਹੋਣਾ ਪਊ ਕਿ ਜੇ ਇਦੋਂ ਤਿੱਖਾ ਸੰਘਰਸ਼ ਹੋਰ ਹੋ ਗਿਆ ਤਾਂ ਪਤਾ ਨਹੀਂ ਕੀ ਹੋ ਸਕਦਾ।
ਬਿਲਕੁਲ, ਹੁਣ ਕੇਂਦਰ ਸਰਕਾਰ ਦੇ ਲਈ ਵੈਸੇ ਤਾਂ ਅੱਜ ਨਹੀਂ, ਜਿੱਦਣ ਤੋਂ ਐਲਾਨ ਹੋਇਆ ਵਾ, ਜਿੱਦਣ ਤੋਂ ਇੱਥੇ ਇਕੱਠ ਵਧਣਾ ਸ਼ੁਰੂ ਹੋਇਆ, ਉਦੋਂ ਤੋਂ ਇਹਨਾਂ ਨੇ ਇੱਕ ਤੋਂ ਬਾਅਦ ਇੱਕ ਜਿਹੜੇ ਹਿਸਾਬ ਦਾ ਇਕੱਠ ਹੋ ਰਿਹਾ ਸੀ, ਜਿਹੜੇ ਹਿਸਾਬ ਦੀ ਲੋਕਾਂ 'ਚ ਗੱਲ ਜਾ ਰਹੀ ਸੀ, ਉਹਨਾਂ ਕੁ ਐਕਸ਼ਨ ਲੈ ਲੈਂਦੇ ਇਹ। ਪਹਿਲਾਂ ਇਹਨਾਂ ਨੇ ਕਿਹਾ ਇੱਕ ਨੋਟੀਫਿਕੇਸ਼ਨ ਰੱਦ ਕੀਤਾ, ਦੂਜਾ ਲੈ ਆਂਦਾ। ਫਿਰ ਇਹਨਾਂ ਨੇ ਕੀ ਕਿਹਾ ਵੀ ਨਹੀਂ, ਅਸੀਂ ਸੈਨੇਟ ਚੋਣ ਦੇ ਵਿੱਚ ਜਿਹੜਾ ਬਦਲਾਅ ਕਰਨਾ ਕਰਾਂਗੇ ਹੀ ਨਹੀਂ, ਉਹ ਵੀ ਕਰਤਾ। ਹੁਣ ਤੀਜਾ ਕੱਲ ਰਾਤ ਨੂੰ ਯੂਨੀਵਰਸਿਟੀ ਅਨਾਉਂਸ ਕਰ ਦਿੰਦੀ ਵੀ ਅਸੀਂ ਚੋਣਾਂ ਦਾ ਸ਼ਡਿਊਲ ਤਿਆਰ ਕਰ ਲਿਆ, ਅਸੀਂ ਤਾਂ ਕੇਂਦਰ ਕੋਲ ਭੇਜਤਾ। ਗੱਲ ਕਿੱਥੇ ਹੈ? ਗੱਲ ਉਹ ਸਾਨੂੰ ਟੋਹ ਟੋਹ ਕੇ ਦੇਖਣਾ ਚਾਹੁੰਦੇ ਨੇ ਵੀ ਕਿੰਨੀ ਕੁ ਥਾਂ ਤੇ ਉਹ ਕਦੋਂ ਕੁ ਜਾ ਕੇ ਇਹ ਮੋਰਚਾ ਖਤਮ ਕਰ ਦੇਣਗੇ। ਪਰ ਮੇਰੀ ਇਹ ਬੇਨਤੀ ਹੈ ਮੋਰਚੇ ਵਾਲਿਆਂ ਨੂੰ ਵੀ, ਮੇਰੀ ਇਹ ਬੇਨਤੀ ਹੈ ਉਹਨਾਂ ਸਾਰੇ ਲੋਕਾਂ ਨੂੰ ਵੀ, ਸਾਡੀ ਲੜਾਈ ਇਕੱਲੀਆਂ ਸੈਨੇਟ ਦੀਆਂ ਚੋਣਾਂ ਐਲਾਨ ਹੋਣ ਦੇ ਨਾਲ ਖਤਮ ਨਹੀਂ ਹੁੰਦੀ, ਇੱਥੋਂ ਸ਼ੁਰੂ ਹੁੰਦੀ ਹੈ। ਕਿਉਂਕਿ ਅੱਜ ਤੋਂ ਚਾਰ ਸਾਲ ਪੰਜ ਸਾਲ ਪਹਿਲਾਂ ਅਸੀਂ ਸੈਨੇਟ ਦੀਆਂ ਚੋਣਾਂ ਕਰਵਾ ਲੀਆਂ ਸੀ, ਪਰ ਫਿਰ ਉੱਥੇ ਹੀ ਆ ਕੇ ਖੜੇ ਹੋ ਗਏ। ਸਗੋਂ ਉਹਨਾਂ ਨੇ ਉਹ ਤੋਂ ਅਗਲਾ ਹਮਲਾ, ਜਦੋਂ ਵੀ ਕੇਂਦਰ ਸਰਕਾਰ ਇੱਕ ਪੈਰ ਪਿੱਛੇ ਕਰਦੀ ਹੈ ਨਾ, ਉਹ ਦੋ ਕਦਮ ਹੋਰ ਅੱਗੇ ਆ ਕੇ ਹਮਲਾਵਰ ਹੋ ਕੇ ਆਉਂਦੀ ਹੈ। ਪਿਛਲੀ ਵਾਰ ਉਹਨਾਂ ਨੇ ਕੱਲੀ ਸੈਨੇਟ ਦੀਆਂ ਚੋਣਾਂ ਕਰਾਉਣ ਤੋਂ ਮਨਾ ਕੀਤਾ ਸੀ, ਹੁਣ ਉਹਨਾਂ ਨੇ ਸੈਨੇਟ ਭੰਗ ਕਰਨ ਤੇ ਲੈ ਆਂਦੇ, ਤੇ ਅਗਲੀ ਵਾਰ ਇਹ ਇਹ ਤੋਂ ਵੀ ਅੱਗੇ ਜਾਣਗੇ। ਇਸ ਕਰਕੇ ਲੜਾਈ ਜਦੋਂ ਲੋਕ ਲੜਨ ਨੂੰ ਤਿਆਰ ਨੇ, ਜਦੋਂ ਆਪਾਂ ਲੜਨ ਨੂੰ ਤਿਆਰ ਹਾਂ, ਜਦੋਂ ਇਕੱਠਾ ਹੋਇਆ ਤਾਂ ਮੋਰਚੇ ਨੂੰ ਸਿਆਣਪ ਵਰਤਣੀ ਚਾਹੀਦੀ ਹੈ ਵੀ ਉਹ ਇਕੱਠੇ ਹੋਣ, ਇਸ ਮੰਗ ਨੂੰ ਵੀ ਉਭਾਰਨ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਹੈ। ਉਸ ਵੇਲੇ ਸਾਡੇ ਨਾਲ ਦੇ ਇੱਕ ਦੋਸਤ ਨੇ ਨਾਅਰਾ ਦਿੱਤਾ ਸੀ, ਮਿੱਠੀ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਜਿਹੜੇ ਅੱਜ ਸਾਰੇ ਲੋਕਾਂ ਦੇ ਮੂੰਹ ਤੇ ਅਜੇ ਹੈ, ਤਾਂ ਉਹਨੂੰ ਲਾਗੂ ਕਰਾਉਣ ਦੇ ਲਈ ਆਪਾਂ ਇਕੱਠੇ ਹੋ ਕੇ ਇੱਥੋਂ ਹੀ ਇੱਕ ਇਹ ਵੀ ਨਾਅਰਾ ਨਾਲ ਜੋੜੀਏ, ਕੱਲੀਆਂ ਚੋਣਾਂ ਦੇ ਐਲਾਨ ਤੱਕ ਇਸ ਗੱਲ ਨੂੰ ਸੀਮਤ ਨਾ ਰੱਖੀਏ।